ਅੱਜ ਗੁਰਦਾਸਪੁਰ ਵਿਖੇ ਚੰਡੀਗੜ੍ਹ ਯੂਨੀਵਰਸਿਟੀ ਵੱਲੋਂ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਦੱਸਿਆ ਗਿਆ ਕਿ ਚੰਡੀਗੜ੍ਹ ਯੂਨੀਵਰਸਿਟੀ ਚੋਟੀ ਦੀਆਂ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਕੰਪਨੀਆਂ ਦੀ ਪਸੰਦੀਦਾ ਬਣ ਗਈ ਹੈ। 2025 ਵਿੱਚ 1300 ਤੋਂ ਵੱਧ ਕੰਪਨੀਆਂ ਵਿਦਿਆਰਥੀਆਂ ਨੂੰ 10,000 ਤੋਂ ਵੱਧ ਨੌਕਰੀਆਂ ਦੀਆਂ ਪੇਸ਼ਕਸ਼ਾਂ ਕਰ ਰਹੀਆਂ ਹਨ। ਵੇਖੋ ਸੰਜੀਵ ਟੋਨੀ ਦੀ ਇਹ ਖਾਸ ਰਿਪੋਰਟ।
ਉਸ ਤੋਂ ਬਾਅਦ ਮੈਂ ਵਾਲਟ ਡਿਜ਼ਨੀ ਤੇ ਦੁਬਈ ਗਿਆ ਯੂਨੀਵਰਸਿਟੀ ਵੱਲੋਂ ਇੰਟਰਨਸ਼ਿਪ ਵਾਸਤੇ, 3 ਮਹੀਨੇ ਵਾਸਤੇ US ਲਗਾ ਕੇ ਆਇਆ। ਉਸ ਤੋਂ ਬਾਅਦ ਆ ਕੇ ਮੈਂ ਆਪਣਾ ਖੁਦ ਦਾ ਇੱਕ ਏਜੰਸੀ ਸਟਾਰਟ ਕੀਤੀ ਹੈ ਕੰਟੈਂਟ ਕ੍ਰੀਏਸ਼ਨ ਦੀ, ਜਿਹਦੇ ਅੰਦਰ ਆਪਾਂ ਸੋਸ਼ਲ ਮੀਡੀਆ ਹੈਂਡਲਿੰਗ ਤੇ ਐਨੀਮੇਸ਼ਨ ਤੇ ਕੀ ਕਹਿੰਦੇ ਆ, ਵੀਡੀਓ ਸ਼ੂਟ ਸਾਰੇ ਪ੍ਰੋਵਾਈਡ ਕਰਦੇ ਆ 1 ਟੂ 1। ਤੇ ਮੈਂ ਵੱਡੇ ਬ੍ਰਾਂਡਸ ਨਾਲ ਕੰਮ ਕਰ ਰਿਹਾ, ਜਿਵੇਂ ਤਾਜ ਹੋ ਗਿਆ, B&D, ਹੋਰ ਵੀ ਬ੍ਰਾਂਡਸ ਨੇ ਜਿਨ੍ਹਾਂ ਨਾਲ ਮੈਂ ਕੰਮ ਕਰ ਰਿਹਾ। ਹਾਂਜੀ, ਮੈਨੂੰ ਮਿਲੀ ਸੀ 20%। ਬਹੁਤ ਵਧੀਆ ਚੱਲ ਰਿਹਾ ਜੀ, ਮੈਨੂੰ 8 ਮਹੀਨੇ ਹੋ ਗਏ ਸਟਾਰਟ ਕੀਤੇ। ਮੇਰੀ ਪੜ੍ਹਾਈ ਖਤਮ ਹੋਈ ਹੈ ਜੀ ਮਈ 'ਚ ਤੇ ਮੈਂ ਜੂਨ 'ਚ ਆਪਣਾ ਸਟਾਰਟਅਪ ਸਟਾਰਟ ਕੀਤਾ ਜੀ। ਇਹ ਸਟਰੀਮ
ਮੇਰਾ ਨਾਮ ਡਾਕਟਰ RS ਬਾਵਾ ਹੈ ਔਰ ਮੈਂ ਚੰਡੀਗੜ੍ਹ ਯੂਨੀਵਰਸਿਟੀ ਦਾ ਫਾਊਂਡਰ ਵਾਈਸ ਚਾਂਸਲਰ ਹਾਂ। ਅੱਜ ਕੱਲ੍ਹ ਮੈਂ ਚੰਡੀਗੜ੍ਹ ਯੂਨੀਵਰਸਿਟੀ ਦਾ ਐਡਵਾਈਜ਼ਰ ਟੂ ਚਾਂਸਲਰ ਹਾਂ। ਅੱਜ ਅਸੀਂ ਗੁਰਦਾਸਪੁਰ ਵਿਖੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਉਹਦਾ ਮੁੱਖ ਉਦੇਸ਼ ਇਹ ਹੈ ਕਿ ਚੰਡੀਗੜ੍ਹ ਯੂਨੀਵਰਸਿਟੀ ਨੇ ਪਿਛਲੇ 13 ਸਾਲਾਂ ਵਿੱਚ ਵਿਸ਼ਵ ਦੀ ਸਭ ਤੋਂ ਛੋਟੀ ਉਮਰ ਦੀ ਯੂਨੀਵਰਸਿਟੀ ਬਣ ਕੇ ਉਹ ਕੁਝ ਨਵੇਂ ਕੀਰਤੀਮਾਨ ਸਥਾਪਿਤ ਕੀਤੇ ਹੈ, ਨਵੇਂ ਰਿਕਾਰਡ ਕਾਇਮ ਕੀਤੇ ਹੈ ਔਰ ਉੱਚ ਸਿੱਖਿਆ ਦੇ ਵਿੱਚ ਆਪਣਾ ਨਾਮ ਬਣਾਇਆ। ਚੰਡੀਗੜ੍ਹ ਯੂਨੀਵਰਸਿਟੀ QS Asia rank ਦੇ ਹਿਸਾਬ ਨਾਲ ਭਾਰਤ ਦੀਆਂ 437 ਪ੍ਰਾਈਵੇਟ ਯੂਨੀਵਰਸਿਟੀਆਂ ਵਿੱਚੋਂ ਨੰਬਰ 1 ਉੱਭਰ ਕੇ ਆਈ ਹੈ ਔਰ ਲਗਾਤਾਰ 3 ਸਾਲ ਤੋਂ ਚੰਡੀਗੜ੍ਹ ਯੂਨੀਵਰਸਿਟੀ ਪ੍ਰਾਈਵੇਟ ਯੂਨੀਵਰਸਿਟੀਆਂ ਵਿੱਚੋਂ ਨੰਬਰ 1 ਹੈ on the basis of QS Asia rank। ਇਸੇ ਤਰ੍ਹਾਂ QS world rank ਦੀ ਗੱਲ ਕਰੀਏ ਤੇ 575 ਰੈਂਕ ਲੈ ਕੇ ਚੰਡੀਗੜ੍ਹ ਯੂਨੀਵਰਸਿਟੀ ਵਿਸ਼ਵ ਦੀਆਂ ਟੌਪ 2% ਯੂਨੀਵਰਸਿਟੀਆਂ ਦੇ ਵਿੱਚ ਆ ਗਈ ਹੈ। ਚੰਡੀਗੜ੍ਹ ਯੂਨੀਵਰਸਿਟੀ ਦੀ ਪਲੇਸਮੈਂਟ ਰਿਕਾਰਡ ਦੀ ਗੱਲ ਕਰੀਏ ਤਾਂ 1300 ਤੋਂ ਵਧੇਰੇ ਕੰਪਨੀਆਂ ਚੰਡੀਗੜ੍ਹ ਯੂਨੀਵਰਸਿਟੀ 'ਚ ਪਿਛਲੇ ਸਾਲ ਆਈਆਂ, 10,000 ਤੋਂ ਵਧੇਰੇ ਨੌਕਰੀਆਂ ਬੱਚਿਆਂ ਨੂੰ ਆਫਰ ਹੋਈਆਂ ਔਰ 1.7 ਕਰੋੜ ਦਾ ਹਾਈਐਸਟ ਪੈਕੇਜ ਮਿਲਿਆ ਅਮਰੀਕਨ ਕੰਪਨੀ ਵੱਲੋਂ ਔਰ 54.75 ਲੱਖ ਦਾ ਪੈਕੇਜ ਮਿਲਿਆ ਇੰਡੀਅਨ ਕੰਪਨੀਜ਼ ਵੱਲੋਂ। ਤੋ ਇਹਦੇ ਨਾਲ ਨਾਲ ਅਗਰ ਮੈਂ ਪੇਟੈਂਟਸ ਦੀ ਗੱਲ ਕਰਾਂ, ਰਿਸਰਚ ਇਨੋਵੇਸ਼ਨ ਦੀ, ਤਾਂ 5500 ਤੋਂ ਵਧੇਰੇ ਪੇਟੈਂਟ ਚੰਡੀਗੜ੍ਹ ਯੂਨੀਵਰਸਿਟੀ ਨੇ ਫਾਈਲ ਕੀਤੇ ਹੈ, 5200 ਤੋਂ ਵਧੇਰੇ ਪਬਲਿਸ਼ ਹੋ ਚੁੱਕੇ ਹੈ ਔਰ 250 ਦੇ ਕਰੀਬ ਪੇਟੈਂਟ ਗ੍ਰਾਂਟ ਹੋ ਚੁੱਕੇ ਹੈ ਚੰਡੀਗੜ੍ਹ ਵਿਸ਼ਵ ਵਿਦਿਆਲਿਆ ਨੂੰ। ਉਹਦੇ ਆਧਾਰ ਤੇ 200 ਤੋਂ ਵੱਧ ਬੱਚਿਆਂ ਨੇ ਆਪਣੇ ਸਟਾਰਟਅਪ ਸ਼ੁਰੂ ਕੀਤੇ ਹੈ, ਜਿਹਦੇ 'ਚ ਕਈ ਬੱਚੇ 25 ਲੱਖ ਤੋਂ ਵੱਧ ਕਮਾ ਰਹੇ ਆ ਸਾਲ ਦਾ। ਇਹਦੇ ਨਾਲ ਨਾਲ ਅਗਰ ਫੋਰਨ ਰਿਲੇਸ਼ਨ ਦੀ ਗੱਲ ਕਰੀਏ ਤਾਂ ਚੰਡੀਗੜ੍ਹ ਯੂਨੀਵਰਸਿਟੀ ਇੰਟਰਨੈਸ਼ਨਲਾਈਜੇਸ਼ਨ ਦੇ ਵਿੱਚ ਵੀ ਸਭ ਤੋਂ ਅੱਗੇ ਹੈ। ਸਾਡੇ 525 ਯੂਨੀਵਰਸਿਟੀਆਂ ਨਾਲ 100 ਦੇਸ਼ਾਂ ਵਿੱਚ ਫਾਰਮਲ ਰਿਟਨ ਐਗਰੀਮੈਂਟ ਹੈ, ਜਿਹਦੇ ਅਨੁਸਾਰ ਬੱਚਾ ਕਿਸੇ ਵੀ ਦੇਸ਼ ਜਾ ਕੇ ਪੜ੍ਹਾਈ ਕਰ ਸਕਦਾ ਇੱਕ ਸਮੈਸਟਰ ਲਈ ਜਾਂ ਸਮਰ ਪ੍ਰੋਗਰਾਮ। ਸਾਡਾ 80 ਯੂਨੀਵਰਸਿਟੀਆਂ ਨਾਲ ਆਰਟੀਕੂਲੇਸ਼ਨ ਹੈ, ਜਿਹਦਾ ਅਰਥ ਹੈ ਕਿ ਬੱਚਾ 1 ਸਾਲ ਜਾਂ 2 ਸਾਲ ਮੇਰੇ ਕੋਲੋਂ ਪੜ੍ਹੇਗਾ। 2 ਸਾਲ ਉਹ ਵਿਸ਼ਵ ਦੀ ਕਿਸੇ university, Australia, Canada, US, France, Germany, Italy, ਇਹਨਾਂ ਥਾਵਾਂ ਤੇ ਪੜ੍ਹੇਗਾ ਔਰ ਦੋਨੇ ਡਿਗਰੀਆਂ ਲਏਗਾ। ਇਹਨੂੰ ਡਿਊਲ ਡਿਗਰੀ ਪ੍ਰੋਗਰਾਮ ਕਹਿੰਦੇ ਆ, ਜਿਹੜਾ ਕਿ ਭਾਰਤ ਸਰਕਾਰ ਦੁਆਰਾ ਮਾਨਤਾ ਪ੍ਰਾਪਤ ਹੈ। ਇਹ ਸਾਰਾ ਕੁਝ ਬੱਚਿਆਂ ਦੇ ਕਰਕੇ ਸੰਭਵ ਹੋਇਆ। ਅਸੀਂ ਸਪੋਰਟਸ 'ਚ ਨੰਬਰ 1 ਹਾਂ। ਅਸੀਂ ਲਗਾਤਾਰ ਦੋ ਵਾਰੀ ਮਾਕਾ ਟਰਾਫੀ ਜਿੱਤ ਰਹੇ ਹਾਂ। ਇਸ ਤੋਂ ਇਲਾਵਾ ਕਲਚਰਲ ਐਕਟੀਵਿਟੀ ਦੇ ਵਿੱਚ 5 ਸਾਲ ਤੋਂ ਨਾਰਥ ਜ਼ੋਨ ਚੈਂਪੀਅਨ ਹਾਂ, ਤਿੰਨ ਵਾਰ ਅਸੀਂ ਆਲ ਇੰਡੀਆ ਚੈਂਪੀਅਨ ਰਹਿ ਚੁੱਕੇ ਹਾਂ। ਤੋਂ ਬੱਚਿਆਂ ਦੀ ਕਾਰਗੁਜ਼ਾਰੀ ਔਰ ਹੋਣਹਾਰ ਬੱਚੇ ਸਾਡੇ ਕੋਲੇ ਦਾਖਲ ਹੋ ਰਹੇ ਆ। 28 ਦੇ 28 ਰਾਜਾਂ ਦੇ ਬੱਚੇ, ਅੱਠ ਦੀਆਂ ਅੱਠ ਯੂਟੀ ਦੇ ਬੱਚੇ ਔਰ 58 ਬਾਹਰਲੇ ਦੇਸ਼ਾਂ ਦੇ ਬੱਚੇ ਸਾਡੇ ਕੋਲੇ ਪੜ੍ਹ ਰਹੇ ਆ। ਇਸੇ ਬੱਚਿਆਂ ਨੂੰ ਆਨਰ ਕਰਨ ਲਈ, ਬੱਚਿਆਂ ਨੂੰ ਰਿਵਾਰਡ ਦੇਣ ਲਈ ਅਸੀਂ ਇਸ ਸਾਲ 250 ਕਰੋੜ ਰੁਪਏ ਦੇ ਸਕਾਲਰਸ਼ਿਪ ਦੇਣ ਜਾ ਰਹੇ ਹਾਂ। ਪਿਛਲੇ ਸਾਲ ਰਾਸ਼ੀ 200 ਕਰੋੜ ਸੀ। ਇਸ ਵਾਰੀ 200 ਕਰੋੜ ਦੇ ਸਕਾਲਰਸ਼ਿਪ ਚੰਡੀਗੜ੍ਹ ਯੂਨੀਵਰਸਿਟੀ ਮੋਹਾਲੀ ਵਿੱਚ ਦਾਖਲਾ ਲੈਣ ਵਾਲੇ ਬੱਚਿਆਂ ਲਈ ਔਰ 50 ਕਰੋੜ ਦੇ ਸਕਾਲਰਸ਼ਿਪ ਚੰਡੀਗੜ੍ਹ ਯੂਨੀਵਰਸਿਟੀ ਉੱਤਰ ਪ੍ਰਦੇਸ਼ ਵਿੱਚ ਦਾਖਲਾ ਲੈਣ ਵਾਲੇ ਬੱਚਿਆਂ ਲਈ ਇਹ ਸਕਾਲਰਸ਼ਿਪ ਦਿੱਤੇ ਜਾਣਗੇ। ਸਕਾਲਰਸ਼ਿਪ ਪ੍ਰਾਪਤ ਕਰਨ ਦੀ ਵਿਧੀ ਬੜੀ ਆਸਾਨ ਹੈ। ਸਾਡੀ ਵੈਬਸਾਈਟ cuchd.in, ਉਸ ਤੋਂ ਬਾਅਦ ਬੱਚਾ ਕਲਿੱਕ ਕਰੇਗਾ ਆਈਕਨ ਤੇ CUCET, Chandigarh University Common Entrance Test, ਜਿਹਦੇ ਅਨੁਸਾਰ ਬੱਚੇ ਨੂੰ ਇਹ ਸਕਾਲਰਸ਼ਿਪ ਦਿੱਤੇ ਜਾਣਗੇ। ਰਜਿਸਟ੍ਰੇਸ਼ਨ ਫੀਸ ਅਸੀਂ 1000 ਰੁਪਏ ਰੱਖੀ ਹੈ ਨੋਮੀਨਲ। ਬੱਚਾ ਹੁਣ ਤੋਂ ਲੈ ਕੇ 31 ਮਈ ਤੱਕ, ਜਦੋਂ ਕਿ ਪਹਿਲੀ ਫੇਜ਼ ਸਾਡੇ CUCET ਦੀ ਚੱਲੇਗੀ, ਉਹਦੇ ਵਿੱਚ ਆਪਣੀ ਮਰਜ਼ੀ ਦਾ ਦਿਨ, ਆਪਣੀ ਮਰਜ਼ੀ ਦਾ ਸਮਾਂ ਚੁਣ ਕੇ ਆਪਣੇ ਘਰ ਬਹਿ ਕੇ ਟੈਸਟ ਦੇ ਸਕਦਾ ਹੈ। ਬੱਚੇ ਕੋਲੇ ਕੈਮਰੇ ਵਾਲਾ ਲੈਪਟਾਪ ਹੋਣਾ ਚਾਹੀਦਾ ਹੈ ਤਾਂ ਕਿ ਅਸੀਂ ਉਹਨੂੰ ਪ੍ਰੋਕਟਰਿੰਗ ਕਰ ਸਕੀਏ, ਉਹਦੀ ਮੋਨੀਟਰਿੰਗ ਕਰ ਸਕੀਏ। ਸਾਡੇ ਕੋਲੇ AI based software ਹੈ। ਅਗਰ ਕੋਈ ਬੱਚਾ ਅਨੁਚਿਤ ਸਾਧਨ ਯੂਜ਼ ਕਰੇਗਾ, ਅਨਫੇਅਰ ਮੀਨਸ ਯੂਜ਼ ਕਰੇਗਾ, ਤਾਂ ਉਹਦਾ ਟੈਸਟ ਕੈਂਸਲ ਹੋ ਜਾਏਗਾ। ਉਹਨੂੰ ਮੈਸੇਜ ਚਲਾ ਜਾਂਦਾ ਕਿ you have used unfair means, so ਤੇਰਾ ਟੈਸਟ ਕੈਂਸਲ ਹੋ ਗਿਆ। ਅਗਰ ਟੈਸਟ ਕੰਪਲੀਟ ਹੋ ਜਾਂਦਾ ਹੈ ਤਾਂ ਬੱਚੇ ਨੂੰ ਉਹਦੇ ਅੰਕ ਦੱਸਤੇ ਜਾਣਗੇ 100 ਚੋਂ। ਜਿਹੜਾ ਵੀ ਬੱਚਾ ਸਾਡੇ ਟੈਸਟ ਚੋਂ 90% ਤੋਂ ਵੱਧ ਅੰਕ ਲਏਗਾ, ਯਾਨੀ 90.01 ਐਂਡ ਅਬਵ, ਉਹਨੂੰ 100% ਦੀ ਸਕਾਲਰਸ਼ਿਪ ਦਿੱਤਾ ਜਾਏਗਾ। ਜਿਉਂ-ਜਿਉਂ ਅੰਕ ਘਟਣਗੇ, ਸਕਾਲਰਸ਼ਿਪ ਦੀ ਰਾਸ਼ੀ ਘਟੇਗੀ। 40% ਅੰਕ ਲੈਣ ਵਾਲੇ ਨੂੰ ਵੀ 10% ਦੀ ਸਕਾਲਰਸ਼ਿਪ ਦਿੱਤਾ ਜਾਏਗਾ। ਇਸ ਤੋਂ ਇਲਾਵਾ ਫੌਜੀ ਭਾਈਆਂ ਦੇ ਬੱਚਿਆਂ ਲਈ, ਸਿੰਗਲ ਗਰਲ ਚਾਈਲਡ ਲਈ, ਟੂ ਗਰਲ ਸਿਬਲਿੰਗਸ ਲਈ ਔਰ ਇੱਕ ਸਿਬਲਿੰਗ ਲਈ ਇਹ ਸਕਾਲਰਸ਼ਿਪ 20% ਵੀ ਹੋਏਗਾ। ਲੇਕਿਨ ਜ਼ਿਆਦਾ ਤੋਂ ਜ਼ਿਆਦਾ ਸਕਾਲਰਸ਼ਿਪ ਜਿਹੜਾ ਹੈ CUCET ਦੇ ਥਰੂ ਹੀ ਮਿਲੇਗਾ। ਸੋ ਮੇਰੀ ਸਭ ਨੂੰ ਇਹ ਅਪੀਲ ਰਹੇਗੀ ਕਿ ਉਹ ਚੰਡੀਗੜ੍ਹ ਯੂਨੀਵਰਸਿਟੀ ਦਾ ਕਾਮਨ ਐਂਟਰੈਂਸ ਟੈਸਟ ਦੇਣ। ਵੈਸੇ ਵੀ ਇੰਜੀਨੀਅਰਿੰਗ ਲਈ, ਮੈਨੇਜਮੈਂਟ ਲਈ, ਲਾਅ ਲਈ ਔਰ ਫਾਰਮੇਸੀ ਲਈ ਇਹ ਟੈਸਟ ਜ਼ਰੂਰੀ ਹੈ, ਪਰ ਜਿੰਨੇ ਵੀ ਸਾਡੇ ਕਿਸੇ ਵੀ ਕੋਰਸ 'ਚ ਦਾਖਲਾ ਲੈਣਾ ਹੈ, ਉਹ ਇਹ ਟੈਸਟ ਦਵੇ ਔਰ ਜ਼ਿਆਦਾ ਤੋਂ ਜ਼ਿਆਦਾ ਸਕਾਲਰਸ਼ਿਪ ਦਾ ਲਾਭ ਉਠਾਏ। ਮੈਂ ਵੀ ਦੱਸ ਦਿਆਂ ਕਿ ਇਹ ਜਿਹੜਾ ਸਕਾਲਰਸ਼ਿਪ ਹੈ, ਇਹ ਪੂਰੀ ਦੀ ਪੂਰੀ ਅਕੈਡਮਿਕ ਫੀਸ ਤੇ ਹੁੰਦਾ ਹੈ।
ਇਹ ਪੂਰੇ ਦੀ ਪੂਰੀ ਡਿਗਰੀ ਲਈ ਅਸੀਂ ਦਿੰਨੇ ਆ। ਅਗਰ ਬੱਚਾ 7.5 ਗ੍ਰੇਡ ਪੁਆਇੰਟ ਮੇਨਟੇਨ ਕਰਦਾ ਹੈ, ਕਿਸੇ ਵਿਸ਼ੇ 'ਚੋਂ ਫੇਲ ਨਹੀਂ ਹੁੰਦਾ ਔਰ ਕੋਈ ਅਨੁਸ਼ਾਸਨਹੀਨਤਾ ਦਾ ਕੇਸ ਨਹੀਂ ਹੁੰਦਾ, ਤਾਂ ਇਹ ਸਕਾਲਰਸ਼ਿਪ ਜਿਹੜਾ ਪੂਰੇ ਦੀ ਪੂਰੀ ਡਿਗਰੀ ਲਈ ਮਿਲਦਾ ਬੱਚੇ ਨੂੰ। ਇਸ ਤੋਂ ਇਲਾਵਾ ਮੈਂ ਇਹ ਦੱਸ ਦਿਆਂ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਇੰਜੀਨੀਅਰਿੰਗ ਦੇ ਪ੍ਰੋਗਰਾਮ ਏਬੇਟ ਦੁਆਰਾ ਮਾਨਤਾ ਪ੍ਰਾਪਤ ਹੈ, American Board of Engineering Technology, ਔਰ ਸਾਡੇ QS rank ਕਰਕੇ ਚੰਡੀਗੜ੍ਹ ਯੂਨੀਵਰਸਿਟੀ ਦੀਆਂ ਡਿਗਰੀਆਂ ਪੂਰੇ ਦੇ ਪੂਰੇ ਵਿਸ਼ਵ ਦੇ ਵਿੱਚ ਮਾਨਤਾ ਪ੍ਰਾਪਤ ਹੈ। ਸੋ ਮੇਰੀ ਸਾਰੇ ਮਾਤਾ ਪਿਤਾ ਔਰ ਬੱਚਿਆਂ ਨੂੰ ਇਹ ਅਪੀਲ ਹੋਏਗੀ ਕਿ ਉਹ ਚੰਡੀਗੜ੍ਹ ਯੂਨੀਵਰਸਿਟੀ ਦਾ ਕਾਮਨ ਐਂਟਰੈਂਸ ਟੈਸਟ ਦੇਣ, CUCET, ਔਰ ਉਹਦੇ ਅਨੁਸਾਰ ਜ਼ਿਆਦਾ ਤੋਂ ਜ਼ਿਆਦਾ ਸਕਾਲਰਸ਼ਿਪ ਲੈਣ। ਔਰ ਵਿਸ਼ਵ ਸਤਰ ਦੀ ਜਿਹੜੀ ਅਸੀਂ ਸਿੱਖਿਆ ਦੇ ਰਹੇ ਹਾਂ, 170 ਏਕੜ ਦੇ ਕੈਂਪਸ ਤੇ 27 ਏਕੜ ਦਾ ਸਪੋਰਟਸ ਕੰਪਲੈਕਸ ਹੈ ਸਾਡੇ ਕੋਲੇ, ਉਹਦਾ ਲਾਭ ਉਠਾਉਣ। ਜਿਹੜੇ ਬੱਚੇ ਇੱਕ ਵਾਰੀ ਸਾਡਾ ਟੈਸਟ ਦਿੰਦੇ ਆ, ਕਾਮਯਾਬ ਨਹੀਂ ਹੁੰਦੇ, ਉਹਨਾਂ ਨੂੰ ਇੱਕ ਮੌਕਾ ਅਸੀਂ ਹੋਰ ਦਿੰਦੇ ਆ। ਉਹਦੀ ਫੀਸ ਅਸੀਂ 500 ਰੁਪਏ ਰੱਖੀ ਹੈ। ਸੋ ਕੋਈ ਬੱਚਾ ਦੋ ਵਾਰੀ ਟੈਸਟ ਦੇ ਸਕਦਾ ਹੈ। ਜਿਹੜਾ ਵੀ ਵਧੀਆ ਰਿਜ਼ਲਟ ਹੋਏਗਾ, ਅਸੀਂ ਉਹਨਾਂ ਨੂੰ ਉਹ 'ਚੋਂ ਦੇ ਦਿਆਂਗੇ। ਇਹਦੇ ਨਾਲ ਨਾਲ ਜਿਹੜੇ ਬੱਚੇ ਵੀ ਸਪੋਰਟਸ ਦੇ ਵਿੱਚ ਪਾਰਟਿਸਿਪੇਟ ਕਰਨਾ ਚਾਹੁੰਦੇ, ਕਲਚਰਲ ਐਕਟੀਵਿਟੀਜ਼ ਪਾਰਟਿਸਿਪੇਟ ਕਰਨਾ ਚਾਹੁੰਦੇ ਆ, ਉਹਨਾਂ ਨੂੰ ਵੀ ਅਸੀਂ ਸਪੋਰਟਸ ਲਈ ਵੱਖਰਾ 8.5 ਕਰੋੜ ਰੁਪਏ ਦਾ ਸਕਾਲਰਸ਼ਿਪ ਰੱਖੇ ਹੋਏ ਹੈ। ਉਹਨੂੰ free hostel, free education, free coaching, free diet ਦਿੰਨੇ ਆ। ਸੋ ਚੰਡੀਗੜ੍ਹ ਯੂਨੀਵਰਸਿਟੀ ਦੀਆਂ ਇਹਨਾਂ ਸੁਵਿਧਾਵਾਂ ਦਾ ਲਾਭ ਉਠਾਇਆ ਜਾਵੇ ਔਰ ਸਾਰੇ ਮਾਤਾ ਪਿਤਾ ਔਰ ਬੱਚਿਆਂ ਦਾ ਧੰਨਵਾਦ ਜਿਨ੍ਹਾਂ ਨੇ ਚੰਡੀਗੜ੍ਹ ਯੂਨੀਵਰਸਿਟੀ ਤੇ ਭਰੋਸਾ ਦਿਵਾਇਆ। ਬਹੁਤ ਧੰਨਵਾਦ।